ਇਹ ਸਿਰਫ ਦੁਨੀਆ ਵਿੱਚ ਸਵਰਗ ਤੇ ਨਰਕ ਵਿੱਚ ਨਹੀਂ ਪਿਆਰੇ, ਲੋਕ ਤੇ ਪਰਲੋਕ ਵਿੱਚ ਨਹੀਂ, ਜੋ ਗੁਰੂ ਹੈ ਉਹ ਹਰ ਵੇਲੇ ਨਾਲ ਰਹਿੰਦਾ। ਗੁਰ ਮੇਰਾ ਸੰਗ ਸਦਾ ਹੈ ਨਾਲੇ। ਜਦੋਂ ਕੋਈ ਅਰਦਾਸ ਕੀਤੀ ਜਾਵੇ, ਉਹ ਅਰਦਾਸ ਅੱਜ ਵੀ ਸੁਣੀ ਜਾਂਦੀ ਹੈ, ਉਹ ਅਰਦਾਸ ਬਿਰਥੀ ਨਹੀਂ ਜਾਂਦੀ। ਬਸ ਗੱਲ ਇਹ ਹੈ ਕਿ ਅਰਦਾਸ ਕਰਨ ਲੱਗਿਆਂ ਭਾਵਨਾ ਹੋਵੇ, ਸ਼ਰਧਾ ਹੋਵੇ, ਗੁਰੂ ਦੀ ਸੰਗਤ ਕਰਦੇ ਹੋਈਏ। ਕਿਉਂਕਿ ਇੱਕ ਵਾਰ ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਈਸ਼ਰ ਸਿੰਘ ਦੇ ਵਾੜੇ ਵਿੱਚ ਰਹਿ ਰਹੇ ਨੇ। ਆਪਾਂ ਗੱਲ ਅਰਦਾਸ ਦੀ ਕਰ ਰਹੇ ਹਾਂ, ਕਿਉਂਕਿ ਅੱਜ ਦੇ ਹੁਕਮਨਾਮਾ ਸਾਹਿਬ ਆਪਾਂ ਸਰਵਣ ਕੀਤੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਿਸੇ ਤਰ੍ਹਾਂ ਦਾ ਦੁੱਖ ਵੀ ਉਹਨੂੰ ਛੂਹ ਨਹੀਂ ਸਕਦਾ ਜਿਹੜਾ ਗੁਰੂ ਦੀ ਸੰਗਤ ਕਰਨ ਵਾਲਾ, ਜਿਹੜਾ ਭਰੋਸਾ ਕਰਨ ਵਾਲਾ, ਵਿਸ਼ਵਾਸ ਕਰਨ ਵਾਲਾ। ਰਾਜਾ ਸਾਹਿਬ ਸਰੀਰ ਵਿੱਚ ਇਹ ਦੁਨੀਆ ਨੂੰ, ਸੰਸਾਰ ਨੂੰ ਤਾਰਦਿਆਂ ਹੋਇਆਂ ਈਸ਼ਰ ਸਿੰਘ ਦੇ ਵਾੜੇ ਵਿੱਚ ਰਹਿ ਰਹੇ ਨੇ ਤੇ ਪਿੰਡ ਦੇ ਲਹਿੰਦੇ ਵਾਲੇ ਪਾਸੇ, ਰਟੈਂਡੇ ਵਾਲੇ ਪਾਸੇ ਕਰਮ ਸਿੰਘ ਨੇ ਖੂਹ ਲਵਾਇਆ ਪਿਆਰਿਓ। ਬੜੀ ਮਿਹਨਤ ਕੀਤੀ, ਉਸ ਟਾਈਮ ਦਾ ਤਕਰੀਬਨ 4-5 ਹਜ਼ਾਰ ਰੁਪਈਆ ਖਰਚ ਕੀਤਾ, ਜੋ ਅੱਜ ਦੇ ਲੱਖਾਂ ਬਰਾਬਰ ਹੈ। ਬੜੀ ਮਿਹਨਤ ਕੀਤੀ, ਕਈ ਦਿਨ ਮਿਹਨਤ ਕਰਦੇ ਰਹੇ, ਪਰ ਮਿਹਨਤ ਕਰਨ ਦੇ ਬਾਵਜੂਦ ਵੀ ਉੱਥੇ ਪਿਆਰਿਓ ਉਹਨੂੰ ਪਾਣੀ ਹਾਸਲ ਨਹੀਂ ਹੋਇਆ। ਖੂਹ ਪ੍ਰਾਪਤ ਕੀਤਾ, ਖੂਹ ਪੱਟਿਆ, ਵਿੱਚ ਨਾਲ ਪਾਈ ਪਾਣੀ ਵਾਸਤੇ। ਪਰ ਸੱਚ ਜਾਣਿਓ ਪਿਆਰਿਓ, ਬੜੀ ਮਿਹਨਤ ਕਰਨ ਦੇ ਬਾਵਜੂਦ ਕਈ ਦਿਨ ਸਿਰ ਖਪਾਉਂਦੇ ਰਹੇ, ਇੰਨਾ ਖਰਚ ਵੀ ਕੀਤਾ, ਮਿਹਨਤ ਮਜ਼ਦੂਰੀ ਕਰਨ ਵਾਲੇ ਵੀ ਹੱਥ ਖੜੇ ਕਰ ਗਏ। ਕਹਿੰਦੇ ਭਾਈ ਇੱਥੇ ਪਾਣੀ ਨਹੀਂ ਮਿਲਣਾ ਹੁਣ, ਇੱਥੇ ਬਸ ਹੈ ਹੁਣ, ਇੱਥੇ ਹੁਣ ਪਾਣੀ ਨਹੀਂ ਆ ਸਕਦਾ, ਕਿਉਂਕਿ ਬੜੀ ਮਿਹਨਤ ਕਰ ਚੁੱਕੇ ਹਾਂ ਹੁਣ ਤੇ ਇਹ ਜਿਹੜਾ ਤੇਰਾ ਕੀਤਾ ਹੋਇਆ ਖਰਚਾ ਹੈ ਉਹ ਅਜਾਈਂ ਚਲਿਆ ਜਾਣਾ। ਕਹਿੰਦੇ ਜਿਹੜਾ ਤੂੰ ਧਨ ਖਰਚਿਆ ਇਹ ਅਜਾਈਂ ਚਲਿਆ ਜਾਣਾ, ਕਿਉਂਕਿ ਇੱਥੇ ਹੁਣ ਪਾਣੀ ਆਉਣਾ ਨਾਮੁਮਕਿਨ ਹੈ, ਇੱਥੇ ਪਾਣੀ ਨਹੀਂ ਆਵੇਗਾ। ਗਰਮੀ ਦੇ ਦਿਨ ਨੇ ਪਿਆਰਿਓ, ਦੁਪਹਿਰ ਦਾ ਸਮਾਂ, ਤੇ ਜਿਹੜੇ ਉਹ ਮਜ਼ਦੂਰ ਨੇ ਉਹ ਅੰਦਰ ਬੈਠ ਕੇ ਆਰਾਮ ਕਰ ਰਹੇ ਨੇ ਕੁਝ ਘੜੀਆਂ ਦੁਪਹਿਰ ਨੂੰ। ਇੰਨੀ ਅੱਤ ਦੀ ਗਰਮੀ ਪੈ ਰਹੀ ਹੈ ਕਿ ਪਾਣੀ ਵੀ ਸੁੱਕਦਾ ਜਾ ਰਿਹਾ ਹੈ। ਹਰ ਪਾਸੇ ਜਿੱਥੇ ਕੋਈ ਜੀਵ ਜੰਤੂ ਹੈ ਉਹ ਮਰਨ ਦੇ ਕਿਨਾਰੇ ਪਹੁੰਚਿਆ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ। ਇੱਧਰ ਕਰਮ ਸਿੰਘ ਜਦੋਂ ਵੇਖਿਆ ਕਿ 4-5 ਹਜ਼ਾਰ ਰੁਪਏ ਖਰਚ ਕੀਤੇ, ਕਈ ਦਿਨਾਂ ਤੋਂ ਮਿਹਨਤ ਕਰ ਰਹੇ ਹਾਂ, ਪਰ ਮਿਹਨਤ ਪੱਲੇ ਨਹੀਂ ਪਈ, ਫਿਰ ਦੋਨੋਂ ਆਪਣੇ ਹੱਥ ਜੋੜ ਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਦਿਆਂ ਹੋਇਆਂ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਦਿਆਂ ਅਰਦਾਸ ਕੀਤੀ। ਅਰਦਾਸ ਕੀ ਸੀ? ਕਹਿੰਦੇ ਰਾਜਾ ਸਾਹਿਬ ਮਹਾਰਾਜ, ਹੁਣ ਸਾਡੀ ਪਿੱਠ ਨਾ ਲੱਗਣ ਦਿਓ, ਇੱਕ ਇਹ ਪਿਆਰਿਓ ਗੱਲ ਨੋਟ ਕਰਨ ਵਾਲੀ, ਜਦੋਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਨਾ, ਆਪਾਂ ਘਰਾਂ ਵਿੱਚ ਵੀ ਗੱਲ ਕਰੀਏ, ਉਦੋਂ ਆਪਾਂ ਨੂੰ ਨਾ ਤੇ ਰਾਜਾ ਸਾਹਿਬ ਦੀ ਯਾਦ ਆਉਂਦੀ ਹੈ ਬਹੁਤੀ ਤੇ ਨਾ ਹੀ ਗੁਰਦੁਆਰਾ ਸਾਹਿਬ ਦੀ ਯਾਦ ਆਉਂਦੀ ਹੈ। ਪਰ ਜਦੋਂ ਕੋਈ ਦੁੱਖ ਆਵੇ ਨਾ, ਕੋਈ ਸੰਕਟ ਆ ਜਾਵੇ, ਉਦੋਂ ਫਿਰ ਆਪਾਂ ਨੂੰ ਸਭ ਕੁਝ ਯਾਦ ਆ ਜਾਂਦਾ ਹੈ। ਇਸੇ ਤਰ੍ਹਾਂ ਭਾਈ ਕਰਮ ਸਿੰਘ ਹੱਥ ਜੋੜ ਕੇ ਅਰਦਾਸਾਂ ਕਰਨ ਲੱਗਿਆ, ਪਾਤਸ਼ਾਹ ਮੇਰੇ ਡੁੱਬਦੇ ਹੋਏ ਬੇੜੇ ਨੂੰ ਪਾਰ ਲੰਘਾ ਦੇਵੋ, ਮੈਂ ਗਰੀਬ ਹਾਂ, ਤੁਹਾਡੇ ਚਰਨਾਂ ਤੇ ਭਰੋਸਾ ਰੱਖਣ ਵਾਲਾ ਹਾਂ, ਪਰ ਅੱਜ ਮੇਰੀ ਬੇੜੀ ਡਿੱਗ ਡੋਲੇ ਖਾ ਰਹੀ ਹੈ, ਬੇੜੀ ਡੁੱਬਣ ਦੇ ਕਿਨਾਰੇ ਹੈ, ਪਾਤਸ਼ਾਹ ਬੇੜੀ ਪਾਰ ਕਰ ਦਿਓ। ਤੇ ਮਹਾਰਾਜ ਦੀ ਬਾਣੀ ਨੇ ਇਸ ਗੱਲ ਤੇ ਮੋਹਰ ਲਾਈ ਹੈ। ਪਾਤਸ਼ਾਹ ਕਹਿੰਦੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਆਪਾਂ ਕਹਿੰਦੇ ਹਾਂ ਗਵਾਂਢੀਆਂ ਨੇ ਕਰ ਦਿੱਤਾ, ਸਾਡਾ ਸ਼ਰੀਕਾ ਮਾੜਾ ਹੈ, ਸਾਡੇ ਭੈਣ ਭਰਾ ਗਵਾਂਢ ਮਾੜੇ ਨੇ। ਪਾਤਸ਼ਾਹ ਕਹਿੰਦੇ ਨਹੀਂ, ਜੇ ਤੂੰ ਜਨ ਬਣ ਕੇ ਅਰਦਾਸ ਕੀਤੀ, ਕਿਸੇ ਦੀ ਪਾਵਰ ਨਹੀਂ ਕਿ ਤੇਰੀ ਅਰਦਾਸ ਨੂੰ ਰੋਕ ਸਕੇ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੇਰੀ ਅਰਦਾਸ ਨੂੰ ਭਾਗ ਜ਼ਰੂਰ ਲੱਗਣਗੇ, ਪਰ ਇਹ ਗੱਲ ਵੀ ਜਨ ਬਣਨਾ ਪੈਣਾ। ਜਨ ਕਿਵੇਂ ਬਣਨਾ ਹੈ? ਜਨ ਬਣਨ ਵਾਸਤੇ ਭਰੋਸਾ ਬਣਾਉਣਾ ਪੈਣਾ, ਵਿਸ਼ਵਾਸ ਹੋਵੇ। ਤੇ ਰਾਜਾ ਸਾਹਿਬ ਦੇ ਚਰਨਾਂ ਦਾ ਧਿਆਨ ਧਰਿਆ, ਬੜੇ ਭਾਵਨਾ ਨਾਲ, ਸ਼ਰਧਾ ਨਾਲ ਅਰਦਾਸਾਂ ਕਰ ਰਿਹਾ ਹੈ। ਤੇ ਪਿਆਰਿਓ, ਰਾਜਾ ਸਾਹਿਬ ਮਹਾਰਾਜ ਨੇ ਆਪਣੇ ਸੇਵਕ ਦੀ ਅਰਦਾਸ ਸੁਣੀ। ਸੱਚ ਜਾਣਿਓ ਪਿਆਰਿਓ, ਸੱਚ ਹੈ। ਜਦੋਂ ਅਰਦਾਸ ਸੁਣੀ ਆਪਣੇ ਪਿਆਰੇ ਦੀ, ਪਿਆਰਿਓ, ਅੱਤ ਦੀ ਗਰਮੀ ਹੈ, ਕਹਿੰਦੇ ਉਸ ਟਾਈਮ ਇੰਨੀ ਗਰਮੀ ਸੀ, ਪਾਣੀ ਵੀ ਸੁੱਕਦੇ ਜਾਂਦੇ ਸੀ ਹਰ ਪਾਸੇ, ਹਰ ਪਾਸੇ ਜਾਨਵਰ ਵੀ ਮਰਦੇ ਜਾ ਰਹੇ ਸੀ, ਇੰਨੀ ਅੱਤ ਦੀ ਗਰਮੀ ਸੀ, ਇੰਨਾ ਹੀ ਰੇਤ ਗਰਮ, ਇੰਨੀਆਂ ਸੜਕਾਂ ਗਰਮ ਸੀ, ਉੱਥੇ ਤੁਰਿਆ ਨਹੀਂ ਸੀ ਜਾ ਸਕਦਾ। ਤੇ ਰਾਜਾ ਸਾਹਿਬ ਦੇ ਚਰਨਾਂ 'ਚ ਜਦੋਂ ਅਰਦਾਸ ਕੀਤੀ ਨਾ ਪਿਆਰਿਓ, ਪਿਆਰੇ ਨੇ, ਸੇਵਕ ਨੇ ਭਿੱਜ ਕੇ, ਤੇ ਕਹਿੰਦੇ ਝਟਪਟ ਨੰਗੇ ਪੈਰੀਂ ਰਾਜਾ ਸਾਹਿਬ ਮਹਾਰਾਜ ਕਰਮ ਸਿੰਘ ਦੇ ਖੂਹ ਤੇ ਪਹੁੰਚ ਗਏ। ਆਖੋ ਸਤਨਾਮ। ਰਾਜਾ ਸਾਹਿਬ ਮਹਾਰਾਜ ਨੰਗੇ ਪੈਰੀਂ ਪਿਆਰਿਓ ਆਪਣੇ ਸੇਵਕ ਦੀ ਪੈਜ ਰੱਖਣ ਵਾਸਤੇ ਭੱਜੇ ਆਏ, ਆਪਣੇ ਸੇਵਕ ਦੀ ਲਾਜ ਰੱਖਣ ਵਾਸਤੇ ਭੱਜੇ ਆਏ ਨੇ। ਤੇ ਬਿਲਕੁਲ ਨੰਗੇ ਪੈਰੀਂ ਆ ਕੇ ਖੂਹ ਤੇ ਖੜ੍ਹ ਗਏ। ਤੇ ਜਦੋਂ ਦਰਸ਼ਨ ਕੀਤੇ ਨਾ ਪਿਆਰਿਓ ਕਰਮ ਸਿੰਘ ਨੇ, ਤੇ ਜਦੋਂ ਆਵਾਜ਼ ਸੁਣੀ ਸਾਰਿਆਂ ਨੇ, ਤੇ ਜਿਹੜੇ ਅੰਦਰ ਆਰਾਮ ਕਰ ਰਹੇ ਸੀ ਉਹ ਵੀ ਬਾਹਰ ਆ ਗਏ। ਜਦੋਂ ਪਤਾ ਲੱਗਾ ਵੀ ਰਾਜਾ ਸਾਹਿਬ ਬਾਹਰ ਆ ਚੁੱਕੇ ਨੇ। ਰਾਜਾ ਸਾਹਿਬ ਜੀ ਦੇ ਚਰਨਾਂ ਤੇ ਆਪਣਾ ਸੀਸ ਰੱਖਿਆ ਤੇ ਅਰਦਾਸ ਕਰਨ ਲੱਗਿਆ, ਗੁਜ਼ਾਰਿਸ਼ਾਂ ਕਰਨ ਲੱਗਿਆ, ਪਾਤਸ਼ਾਹ ਬੜਾ ਜ਼ੋਰ ਲੱਗ ਗਿਆ, ਹੁਣ ਤੇ ਸਾਰੇ ਮਜ਼ਦੂਰ, ਸਾਰੇ ਕਾਰੀਗਰ ਵੀ ਜਵਾਬ ਦੇ ਗਏ ਨੇ ਕਿ ਭਾਈ ਇੱਥੇ ਖੂਹ ਦੇ ਵਿੱਚ ਪਾਣੀ ਨਹੀਂ ਆਉਣਾ, ਕਿਰਪਾ ਕਰੋ ਹੁਣ ਤੁਸੀਂ ਲਾਜ ਰੱਖ ਲਵੋ। ਤੇ ਰਾਜਾ ਸਾਹਿਬ ਮਹਾਰਾਜ ਨੇ ਮੌਣ ਦੇ ਉੱਪਰ ਖੜ੍ਹ ਕੇ ਪਿਆਰਿਓ ਇੱਕਦਮ ਖੂਹ ਦੇ ਅੰਦਰ ਨੂੰ ਜਦੋਂ ਵੇਖਿਆ ਨਾ, ਖੂਹ ਦੇ ਅੰਦਰ ਵੇਖ ਕੇ ਤੇ ਕਹਿੰਦੇ, ਭਾਈ ਹੁਣ ਆਪ ਕਿਰਪਾ ਕਰੋ, ਉਸ ਅਕਾਲ ਪੁਰਖ ਨੂੰ ਯਾਦ ਕਰੋ। ਸਾਰਿਆਂ ਨੂੰ ਕਿਹਾ ਪਿਆਰਿਓ, ਉਸ ਅਕਾਲ ਪੁਰਖ ਨੂੰ ਯਾਦ ਕਰੋ, ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ। ਤੇ ਜਦੋਂ ਪਿਆਰੇ ਰਾਜਾ ਸਾਹਿਬ ਮਹਾਰਾਜ ਜੀ ਨੇ ਤੱਕਿਆ ਨਾ ਖੂਹ ਦੇ ਵਿੱਚ, ਤੇ ਉਹਨਾਂ ਨੂੰ ਕਿਹਾ, ਭਾਈ ਹੁਣ ਜਿਹੜਾ ਇਹ ਪਾਣੀ ਹੈ ਇਹਨੂੰ ਚਲਾਵੋ। ਤੇ ਸੱਚ ਜਾਣਿਓ ਪਿਆਰੇ, ਸੱਚ ਹੈ ਇਹ, ਇਹ ਕੋਈ ਆਮ ਗੱਲਾਂ ਕਹਾਣੀਆਂ ਨਹੀਂ। ਕਹਿੰਦੇ ਜਿਹੜੇ ਵਿੱਚ ਖੂਹ ਦੇ ਵਿੱਚ ਸਾਰੇ ਕਹਿੰਦੇ ਸੀ ਪਾਣੀ ਨਹੀਂ ਆਉਣਾ, ਉਹ ਪਾਣੀ ਦੇ ਨਾਲ ਭਰ ਗਿਆ। ਖੂਹ ਪਾਣੀ ਨਾਲ ਭਰ ਗਿਆ ਪਿਆਰੇ, ਇੰਨਾ ਪਾਣੀ ਆ ਗਿਆ ਜਿਹਦੇ ਵਿੱਚ ਨਾਲ ਵੀ ਪਾਈ ਪਰ ਪਾਣੀ ਨਾ ਪ੍ਰਾਪਤ ਹੋਇਆ। ਪਰ ਜਦੋਂ ਰਾਜਾ ਸਾਹਿਬ ਮਹਾਰਾਜ ਨੇ ਇੱਕਦਮ ਤੱਕਿਆ ਨਾ ਪਿਆਰਿਓ ਆਪਣੀ ਨਿਗਾਹ ਨਾਲ, ਤੇ ਉਸ ਸੇਵਕ ਦੀ ਅਰਦਾਸ ਸੁਣੀ ਗਈ। ਸਾਰੇ ਪਾਸੇ ਵਧਾਈਆਂ ਦੇਣ ਲੱਗੇ ਕਰਮ ਸਿੰਘ ਨੂੰ, ਭਾਈ ਕਰਮ ਸਿੰਘ ਵਧਾਈਆਂ, ਤੇਰੀ ਮਿਹਨਤ ਨੂੰ ਫਲ ਲੱਗਿਆ। ਕਹਿੰਦਾ ਨਹੀਂ ਭਾਈ, ਮੇਰੀ ਮਿਹਨਤ ਤੇ ਅਜਾਈਂ ਗਈ ਸੀ, ਮੇਰੀ ਮਿਹਨਤ ਨੂੰ ਫਲ ਨਹੀਂ, ਇਹ ਤੇ ਪਾਤਸ਼ਾਹ ਦੀਆਂ ਕਰਾਮਾਤਾਂ ਨੇ, ਇਹ ਤੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਇਹਨਾਂ ਨੇ ਦਇਆ ਕੀਤੀ, ਤਰਸ ਕੀਤਾ ਤੇ ਤਾਂ ਜਾ ਕੇ ਇਹ ਸਭ ਕੁਝ ਹਾਸਲ ਹੋਇਆ। ਹੱਥ ਜੋੜ ਕੇ ਰਾਜਾ ਸਾਹਿਬ ਜੀ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ। ਤੇ ਜਿਹੜੇ ਇਲਾਕੇ ਦੇ ਲੋਕ ਸੀ ਨਾ, ਸੰਗਤਾਂ ਸੀ ਪਿਆਰਿਓ, ਹਰ ਪਾਸੇ ਰਾਜਾ ਸਾਹਿਬ ਮਹਾਰਾਜ ਜੀ ਦੇ ਚਰਚੇ ਹੋ ਰਹੇ ਸੀ, ਰਾਜਾ ਸਾਹਿਬ ਜੀ ਦੇ ਨਾਮ ਦੀ ਵਡਿਆਈ ਹੋ ਰਹੀ ਸੀ। ਹਰ ਪਾਸੇ ਜਿਹਨੂੰ ਨਹੀਂ ਸੀ ਪਤਾ ਰਾਜਾ ਸਾਹਿਬ ਬਾਰੇ, ਉੱਥੇ ਵੀ ਪਤਾ ਲੱਗ ਰਿਹਾ ਸੀ ਵੀ ਰਾਜਾ ਸਾਹਿਬ ਨੇ ਅੱਜ ਇਹ ਕਰਾਮਾਤ ਕਰ ਦਿੱਤੀ। ਰਾਜਾ ਸਾਹਿਬ ਇੱਕ ਸਾਈਡ ਤੇ ਮੰਜਾ ਡਾਹ ਕੇ ਬੈਠ ਗਏ, ਸੰਗਤਾਂ ਪਿਆਰੇ ਦਰਸ਼ਨ ਕਰਨ ਵਾਸਤੇ ਆਉਣ ਲੱਗੀਆਂ। ਕਿਉਂਕਿ ਆਪਾਂ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਭ ਸਰਵਣ ਕੀਤਾ ਕਿ ਪਾਤਸ਼ਾਹ ਦਾ ਫਰਮਾਨ ਹੈ, ਅੱਜ ਦਾ ਹੁਕਮ ਹੈ ਜੋ ਆਪਾਂ ਬਾਹਰ ਬਲੈਕ ਬੋਰਡ ਤੇ ਲਿਖਿਆ ਪਿਆਰਿਓ। ਪਾਤਸ਼ਾਹ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਪਰ ਇਹ ਆਪਾਂ ਹਿੱਕ ਠੋਕ ਕੇ ਕਿਵੇਂ ਕਹਿ ਸਕਨੇ ਆ? ਜਿਵੇਂ ਹੁਣ ਆਪਾਂ ਆਪਣੇ ਮਾਂ-ਬਾਪ ਨੂੰ ਕਹੀਏ ਵੀ ਮੈਂ ਤੇਰਾ ਪੁੱਤਰ ਹਾਂ, ਵੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਤੂੰ ਲੈ ਕੇ ਦੇ, ਜਿੱਥੋਂ ਮਰਜ਼ੀ ਲੈ ਕੇ ਦੇ। ਬੱਚੇ ਇਸੇ ਤਰ੍ਹਾਂ ਕਰਦੇ ਨੇ ਪਿਆਰਿਓ। ਪੜ੍ਹਾਈ ਜੋਗੇ ਮਾਇਆ ਨਾ ਵੀ ਨਾ ਹੋਵੇ ਤੇ ਜੇ ਬੱਚੇ ਕਹਿਣ ਵੀ ਪੜ੍ਹਨਾ ਅਸੀਂ, ਤੇ ਮਾਂ-ਬਾਪ ਨੂੰ ਪਤਾ ਕਿੰਨੇ ਔਖੇ ਹੋ ਕੇ ਪੜ੍ਹਾਉਣਾ ਪੈਂਦਾ ਪਿਆਰਿਓ, ਕਿਉਂਕਿ ਬੱਚਿਆਂ ਵਾਸਤੇ ਸਭ ਕੁਝ ਕਰਨਾ ਪੈਂਦਾ। ਪਰ ਗੱਲ ਇਹ ਹੈ ਕਿ ਦਾਅਵਾ ਕਰਨ ਦੇ ਜੋਗੇ ਆਪਾਂ ਹੋਈਏ, ਦਾਅਵਾ ਕਰਨ ਜੋਗੇ ਹੋਈਏ, ਆਪਾਂ ਰਾਜਾ ਸਾਹਿਬ ਨੂੰ ਕਹਿਣ ਜੋਗੇ ਹੋਈਏ ਕਿ ਪਾਤਸ਼ਾਹ ਤੇਰੀ ਸੰਗਤ ਕਰਦੇ ਹਾਂ, ਤੇਰਾ ਨਾਮ ਜਪਦੇ ਹਾਂ, ਤੇਰੇ ਤੇ ਭਰੋਸਾ ਹੈ, ਤੇ ਹੁਣ ਕਿਰਪਾ ਕਰ ਸਾਨੂੰ ਡੋਲਣ ਨਾ ਦੇਵੀਂ, ਸਾਡੀ ਇਹ ਅਰਦਾਸ ਪੂਰੀ ਹੋ ਜਾਵੇ। ਫਿਰ ਰਾਜਾ ਸਾਹਿਬ ਮਹਾਰਾਜ ਅਰਦਾਸ ਅੱਜ ਵੀ ਪੂਰੀ ਕਰਦੇ ਨੇ, ਕਿਉਂਕਿ ਆਪਾਂ ਬਾਣੀ ਦਾ ਸ਼ਬਦ ਸਰਵਣ ਕੀਤਾ, ਹੁਕਮਨਾਮਾ ਸਾਹਿਬ। ਪਾਤਸ਼ਾਹ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਆਪਾਂ ਕਹਿ ਸਕਦੇ ਹਾਂ, ਪਾਤਸ਼ਾਹ ਤੂੰ ਸਾਡੇ ਸਿਰ ਤੇ ਹੈ, ਤੂੰ ਸਾਡਾ ਸੁਆਮੀ ਹੈ, ਤੇਰੇ ਅੱਗੇ ਸਾਡੀ ਅਰਦਾਸ ਹੈ। ਪਰ ਇਹ ਕਹਿਣਾ ਕਦੋਂ ਬਣਦਾ ਹੈ? ਜਦੋਂ ਆਪਾਂ ਰਾਜਾ ਸਾਹਿਬ ਦੇ ਬਚਨ ਕਮਾਈਏ।
ਕਿਉਂਕਿ ਕੱਲ੍ਹ ਆਪਾਂ ਸਰਵਣ ਕੀਤੇ ਰਾਜਾ ਸਾਹਿਬ ਦੇ ਬਚਨ। ਪਾਤਸ਼ਾਹ ਫਰਮਾਨ ਕਰਦੇ ਨੇ ਭਾਈ ਕਿ ਇਹ ਸੰਸਾਰ ਦੁਨੀਆ ਤੇ ਪਰਿਵਾਰ ਵਿੱਚ ਰਹਿੰਦਿਆਂ ਰਹਿੰਦਿਆਂ ਕੁਝ ਘੜੀਆਂ ਅੰਮ੍ਰਿਤ ਵੇਲਾ ਗੁਰੂ ਸਾਹਿਬ ਦੇ ਚਰਨਾਂ 'ਚ ਬਤੀਤ ਕਰਿਆ ਕਰ। ਪਾਤਸ਼ਾਹ ਕਹਿੰਦੇ ਇੱਕ ਘੜੀ ਜੇ ਤੂੰ ਸੰਗਤ ਕਰ ਲਵੇਂ, ਤੇਰੇ ਸਾਰੇ ਦਿਨ ਦੇ ਸਵਾਸ ਸਫਲ ਨੇ। ਇਹ ਰਾਜਾ ਸਾਹਿਬ ਮਹਾਰਾਜ ਕਹਿ ਰਹੇ ਨੇ, ਗੁਰੂ ਦੀ ਬਾਣੀ ਕਹਿ ਰਹੀ ਹੈ, ਭਾਈ ਗੁਰਦਾਸ ਜੀ ਇਸ ਗੱਲ ਤੇ ਮੋਹਰ ਲਾ ਗਏ ਨੇ ਪਿਆਰਿਓ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਗੱਲ ਮੰਨਣੀ ਪੈਣੀ ਹੈ। ਜਦੋਂ ਆਪਾਂ ਬਚਨ ਮੰਨਾਂਗੇ ਨਾ, ਜਦੋਂ ਰੋਜ਼ ਗੁਰੂ ਦੀ ਸੰਗਤ ਵਿੱਚ ਆਵਾਂਗੇ, ਰੋਜ਼ ਆਪਾਂ ਰਾਜਾ ਸਾਹਿਬ ਦੇ ਬਚਨਾਂ ਦੇ ਚਲਦਿਆਂ ਹੋਇਆਂ ਸੰਗਤ ਵਿੱਚ ਆ ਕੇ ਬੈਠਾਂਗੇ, ਫਿਰ ਜਦੋਂ ਕੋਈ ਦੁੱਖ ਆਵੇਗਾ, ਕੋਈ ਸੰਕਟ ਆਵੇਗਾ, ਫਿਰ ਆਪਾਂ ਹਿੱਕ ਠੋਕ ਕੇ ਕਹਿ ਸਕਨੇ ਹਾਂ, ਪਾਤਸ਼ਾਹ ਤੇਰੇ ਦਰ ਦੇ ਬੱਚੇ ਆ, ਤੇਰੇ ਬੱਚੇ ਆ, ਤੇਰੇ ਤੋਂ ਮੰਗਣਾ, ਹੋਰ ਦੱਸ ਕਿੱਥੇ ਜਾਈਏ ਬਈ, ਤੇਰੇ ਦਰ ਤੋਂ ਹੀ ਮੰਗਣਾ। ਪਰ ਆਪਾਂ ਕਵਾਂਗੇ ਕਦੋਂ? ਜਦੋਂ ਆਪਾਂ ਸੱਚਮੁੱਚ ਬੱਚੇ ਬਣ ਗਏ ਪਿਆਰਿਓ, ਜਦੋਂ ਭਰੋਸਾ ਹੋ ਗਿਆ, ਜਦੋਂ ਵਿਸ਼ਵਾਸ ਹੋ ਗਿਆ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਕੀ ਕਰਨਾ ਪੈਣਾ ਹੈ, ਕੀ ਤੈਨੂੰ ਆਪਣੇ ਅੰਦਰ ਚਿੱਤ ਦੇ ਵਿੱਚ ਧਿਆਨ ਧਰਨਾ ਪੈਣਾ ਹੈ। ਆਓ ਆਪਾਂ ਰਾਜਾ ਸਾਹਿਬ ਦੇ ਬਚਨ ਸਰਵਣ ਕਰੀਏ। ਕਬਿਤ ਏਕ ਹੀ ਬ੍ਰਹਮ ਪਰ ਵਿਰਤੇ ਅਨੇਕ ਭਾਂਤ, ਦੇਖ ਕੇ ਖਿਲਾਰ ਹਮ ਹੁਏ ਬਿਸਮਾਦ ਹੈ। ਪਾਤਸ਼ਾਹ ਕਹਿੰਦੇ ਇੱਕ ਬ੍ਰਹਮ ਹੀ ਕਈ ਰੂਪ ਧਾਰ ਕੇ ਪਸਰ ਰਿਹਾ ਹੈ। ਇੱਕੋ ਹੀ ਬ੍ਰਹਮ ਹੈ, ਪਰ ਇਹ ਰੂਪ ਅਨੇਕ ਬਣ ਗਏ ਨੇ। ਇਹ ਸੰਸਾਰਿਕ ਰੂਪ ਜੋ ਦੁਨੀਆ ਆਪਾਂ ਸੰਸਾਰ ਵੇਖ ਰਹੇ ਨਾ, ਪਾਤਸ਼ਾਹ ਕਹਿੰਦੇ ਇੱਕੋ ਹੀ। ਮਹਾਰਾਜ ਦੀ ਬਾਣੀ ਅੰਦਰ ਆਪਾਂ ਸਰਵਣ ਕਰਦੇ ਹਾਂ ਨਾ, ਪਾਤਸ਼ਾਹ ਗੁਰਬਾਣੀ ਅੰਦਰ ਸਮਝਾਣਾ ਕਰਦੇ ਨੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਾਤਸ਼ਾਹ ਕਹਿੰਦੇ ਇੱਕੋ ਬ੍ਰਹਮ ਹੀ ਇਹ ਸਾਰੇ ਪਾਸੇ ਇਹ ਰੂਪ ਧਾਰ ਰਿਹਾ ਹੈ। ਉਸ ਦਾ ਪਸਾਰਾ ਵੇਖ ਕੇ ਅਸੀਂ ਅਚਰਜ ਹੋ ਰਹੇ ਹਾਂ। ਇਹ ਜਿਹੜਾ ਪਸਾਰਾ ਉਹਦਾ ਵੇਖ ਕੇ ਨਾ ਆਪਣੀਆਂ ਅੱਖੀਆਂ ਧੋਖਾ ਖਾ ਰਹੀਆਂ ਨੇ, ਆਪਣਾ ਮਨ ਜਿਹੜਾ ਇਹ ਮੋਹਿਤ ਹੋ ਰਿਹਾ ਹੈ, ਆਪਣਾ ਇਹ ਮਨ ਧੋਖੇ ਵੀ ਦੇ ਰਿਹਾ ਹੈ, ਪਿਆਰ ਵੀ ਕਰ ਰਿਹਾ ਹੈ, ਅੱਖੀਆਂ ਚੰਗਾ ਵੇਖ ਰਹੀਆਂ, ਮਾੜਾ ਵੇਖ ਰਹੀਆਂ ਨੇ, ਪਰ ਇਹ ਸਾਰਾ ਉਸ ਅਕਾਲ ਪੁਰਖ ਦੇ ਬ੍ਰਹਮ ਦਾ ਹੀ ਰੂਪ ਹੈ। ਫਿਰ ਪਾਤਸ਼ਾਹ ਸਮਝਾਣਾ ਕਰਦੇ ਨੇ ਕੀ ਕਰਨਾ ਪੈਣਾ ਹੈ। ਕਹੀਂ ਵਿਦਵਾਨ ਹੋਏ ਕਰੇ ਉਪਦੇਸ਼ ਹੀ, ਅਵਿਦਿਆ ਕੋ ਪਾਏ ਰਹੀ ਕਰਤ ਫਸਾਦ ਹੈ। ਪਾਤਸ਼ਾਹ ਕਹਿੰਦੇ ਕਿਤੇ ਵਿਦਵਾਨ ਹੋ ਕੇ ਉਪਦੇਸ਼ ਕਰਦਾ ਹੈ, ਕਿਤੇ ਮੂਰਖ ਹੋ ਕੇ ਝਗੜੇ ਹੀ ਖੜੇ ਕਰਦਾ ਹੈ।
ਇਹ ਆਪਣੇ ਬੰਦੇ ਦੀ ਮੱਤ ਹੈ ਪਿਆਰਿਓ, ਕਿਉਂਕਿ ਅਕਾਲ ਪੁਰਖ ਪਰਮਾਤਮਾ ਨੇ ਸੰਸਾਰ ਤੇ ਕਾਹਦੇ ਵਾਸਤੇ ਭੇਜਿਆ? ਨਾਮ ਜਪਣ ਵਾਸਤੇ, ਸਿਮਰਨ ਕਰਨ ਵਾਸਤੇ। ਤੇ ਜਿਹਦੇ ਨਾਲ ਪਿਆਰ ਹੋਵੇ ਨਾ ਪਿਆਰਿਓ, ਪਿਆਰ ਹੋਵੇ, ਉਹ ਬੱਚੇ ਨੂੰ ਮਾਂ-ਬਾਪ ਬੜੀਆਂ ਕਠਿਨਾਈਆਂ ਝੱਲ ਕੇ ਵੀ ਪੜ੍ਹਾ ਲੈਂਦੇ ਨੇ ਪਿਆਰਿਓ। ਪਤਾ ਹੈ ਕਿ ਸਾਡਾ ਬੱਚਾ ਹੋਣਹਾਰ ਹੈ, ਇਹਨੇ ਪੜ੍ਹ ਲੈਣਾ, ਇਹਨੂੰ ਪੜ੍ਹਾ ਦਈਏ, ਇਹਨੂੰ ਵਿਦੇਸ਼ਾਂ ਵਿੱਚ ਭੇਜ ਦੇਵਾਂਗੇ, ਇਹ ਚੰਗੀ ਨੌਕਰੀ ਲੱਗ ਜਾਵੇਗਾ। ਇਸ ਕਰਕੇ ਆਪ ਭਾਵੇਂ ਲੂਣ ਨਾਲ ਖਾਣੀ ਪੈ ਜਾਵੇ ਨਾ ਪਿਆਰਿਓ, ਬੰਦਾ ਸੋਚਦਾ ਆਪਣੇ ਬੱਚਿਆਂ ਤੇ ਮਿਹਨਤ ਕਰ ਲਈਏ, ਕਿਉਂਕਿ ਬੱਚਿਆਂ ਦੇ ਨਾਲ ਪਿਆਰ ਇੰਨਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਰਾਜਾ ਸਾਹਿਬ ਨਾਲ ਪਿਆਰ ਕਰਾਂਗੇ ਨਾ ਪਿਆਰਿਓ, ਤੇ ਰਾਜਾ ਸਾਹਿਬ ਮਹਾਰਾਜ ਇੰਨੇ ਕਿਰਪਾਲੂ ਤੇ ਦਿਆਲੂ ਨੇ ਨਾ, ਇਹਨਾਂ ਆਪ ਬਾਂਹ ਫੜ ਕੇ ਤੁਹਾਨੂੰ ਅੰਮ੍ਰਿਤ ਵੇਲੇ ਬਿਠਾ ਲਿਆ ਕਰਨਾ ਕਿ ਉੱਠੋ ਪਿਆਰਿਓ, ਤੁਹਾਡੀ ਲੋੜ ਹੈ, ਤੁਹਾਨੂੰ ਅਸੀਂ ਆਪਣੇ ਵਰਗਾ ਬਣਾਉਣਾ ਹੈ। ਆਪਾਂ ਬੱਚਿਆਂ ਵਾਸਤੇ ਮਿਹਨਤ ਕਰਨੇ ਆ ਨਾ, ਸਵੇਰੇ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਉਹਨਾਂ ਨੂੰ ਤਿਆਰ ਕਰਨਾ, ਘਰ ਵਿੱਚ ਮਿਹਨਤ ਕਰਨੀ, ਖੇਤਾਂ 'ਚ ਵੀ ਕੰਮ ਕਰਨੇ ਪੈਂਦੇ ਨੇ, ਬੜੀਆਂ ਮਿਹਨਤ ਮਜ਼ਦੂਰੀਆਂ ਕਰਨੀਆਂ ਪੈਂਦੀਆਂ ਨੇ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਵੱਧ ਘੱਟ ਸੁਣਨਾ ਪੈਂਦਾ। ਕਿਉਂ? ਕਿ ਸਾਡੇ ਬੱਚੇ ਖੁਸ਼ ਰਹਿਣ। ਇਸੇ ਤਰ੍ਹਾਂ ਰਾਜਾ ਸਾਹਿਬ ਮਹਾਰਾਜ ਨੂੰ ਜਦੋਂ ਆਪਾਂ ਪਿਆਰ ਕਰਾਂਗੇ ਨਾ, ਤੇ ਰਾਜਾ ਸਾਹਿਬ ਵੀ ਆਪਣੇ ਬੱਚਿਆਂ ਵਾਂਗ ਆਪਾਂ ਨੂੰ ਵੇਖਣਗੇ ਤੇ ਆਪ ਜਾ ਕੇ ਬਿਠਾ ਕੇ ਕਹਿਣਗੇ, ਚੱਲ ਵੀ ਤੈਨੂੰ ਆਪਣੇ ਵਰਗਾ ਬਣਾਉਣਾ। ਖਿੱਚ ਪਈ ਨਾ ਸ੍ਰੀ ਅਵਧੂਤ ਸਾਹਿਬ ਮਹਾਰਾਜ ਦੇ ਅੰਦਰ। ਸ੍ਰੀ ਅਵਧੂਤ ਸਾਹਿਬ ਮਹਾਰਾਜ ਨੂੰ ਆਪਣੇ ਵਰਗਾ ਰਾਜਾ ਸਾਹਿਬ ਨੇ ਬਣਾਉਣਾ ਸੀ। ਪਤਾ ਨਹੀਂ ਕਿੱਥੋਂ ਘੁੰਮਦਿਆਂ ਘੁੰਮਦਿਆਂ, ਭਾਲ ਕਰਦਿਆਂ ਕਰਦਿਆਂ ਤੇ ਰਾਜਾ ਸਾਹਿਬ ਦੇ ਚਰਨਾਂ ਵਿੱਚ ਆ ਗਈ ਤੇ ਰਾਜਾ ਸਾਹਿਬ ਨੇ ਆਪਣੇ ਵਰਗਾ ਬਣਾ ਲਿਆ। ਜਦੋਂ ਇਹਨਾਂ ਨੇ ਕਿਰਪਾ ਕਰਨੀ ਹੈ ਨਾ ਪਿਆਰ, ਉਦੋਂ ਹੀ ਭਾਗ ਲੱਗਣੇ ਨੇ, ਉਦੋਂ ਹੀ ਬਖਸ਼ਿਸ਼ ਹੋਣੀ ਹੈ। ਅਰਦਾਸਾਂ ਬੜੀਆਂ ਕਰਦੇ ਹਾਂ ਆਪਾਂ। ਅਰਦਾਸ ਕਰਨ ਲੱਗਿਆ ਨਾ ਪਿਆਰਿਓ, ਆਪਾਂ ਕੋਈ ਐਸਾ ਦਰ ਨਹੀਂ ਜਿਹੜੇ ਦਰ ਤੇ ਨਾ ਗਏ ਹੋਈਏ। ਆਪਾਂ ਮੰਗਲਵਾਰ ਵੀ ਜਾਂਦੇ ਹਾਂ, ਵੀਰਵਾਰ ਵੀ, ਐਤਵਾਰ ਵੀ, ਪਿੰਡ ਵੀ ਬਾਬੇ ਦੇ ਜਾਂਦੇ ਹਾਂ, ਬਾਹਰ ਵੀ ਜਾਂਦੇ ਹਾਂ, ਜਿੱਥੇ ਕੋਈ ਦੱਸ ਦਵੇ ਉੱਥੇ ਜਾ ਕੇ ਅਰਦਾਸਾਂ ਕਰਦੇ ਹਾਂ। ਆਪਣੀਆਂ ਅਰਦਾਸਾਂ ਇੰਨੀਆਂ ਆਉਂਦੀਆਂ, ਆਪਾਂ ਭੁੱਲ ਜਾਂਦੇ ਹਾਂ ਕਿ ਅਸੀਂ ਕਿੱਥੇ ਕਿੱਥੇ ਕੀ ਸੁੱਖਿਆ ਹੋਇਆ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਬੰਧੂਏ ਬਖਾਈ ਕਹੀਂ ਬੰਦੀ ਖਾਨੇ ਬੰਦ ਹੋ, ਆਦਲ ਬਹਾਰ ਵਿੱਚ ਕਰੇ ਕਹੀਂ ਸਾਧ ਹੈ। ਪਾਤਸ਼ਾਹ ਕਹਿੰਦੇ ਭਾਈ ਕਿਤੇ ਫਸਾਦੀ ਹੋ ਕੇ ਕੈਦੀ ਬਣ ਕੇ ਕੈਦਖਾਨੇ ਵਿੱਚ ਪਿਆ ਹੈ, ਹੈ ਰੂਪ ਉਹਦਾ ਹੀ ਹੈ। ਕਿਤੇ ਅਦਾਲਤੀ ਹੋ ਕੇ ਇਨਸਾਫ ਕਰ ਰਹੇ ਹੈ। ਪਾਤਸ਼ਾਹ ਕਹਿੰਦੇ ਕਿਤੇ ਉਹ ਆਪ ਜੇਲ੍ਹਖਾਨੇ ਹੈ ਤੇ ਕਿਤੇ ਅਦਾਲਤੀ ਬਣ ਕੇ, ਜੱਜ ਬਣ ਕੇ ਉਹ ਆਪ ਇਨਸਾਫ ਕਰ ਰਿਹਾ। ਇਹ ਹੈ ਰੂਪ ਉਹਦਾ ਹੀ ਹੈ।
ਜੇ ਜੀਵ ਜੰਤੂ ਨੇ ਨਾ ਪਿਆਰਿਓ, ਬਿੱਲੀਆਂ, ਕੁੱਤੇ, ਜਿਹਨੇ ਵੀ ਆਪਾਂ ਜੀਵ ਜੰਤੂ ਵੇਖਦੇ ਹਾਂ, ਹਰ ਇੱਕ ਦੇ ਅੰਦਰ ਰੂਪ ਉਹਦਾ ਹੀ ਹੈ। ਆਤਮਾ ਇਹੀ ਹੈ, ਆਤਮਾ ਮਰਦੀ ਨਹੀਂ ਪਿਆਰਿਓ, ਆਤਮਾ ਅਮਰ ਹੈ। ਕਿਸੇ ਵੀ ਇਨਸਾਨ ਦੀ ਕਹਿੰਦੇ ਆਤਮਾ ਨਹੀਂ ਮਰਦੀ। ਇਹ ਬਾਣੀ ਪਿਆਰੇ ਮੋਹਰ ਲਾਉਂਦੀ ਇਸ ਗੱਲ ਤੇ। ਆਤਮਾ ਨਹੀਂ ਮਰਦੀ, ਆਤਮਾ ਸਦਾ ਅਮਰ ਹੈ। ਇਹ ਸਰੀਰ ਮਰਦੇ ਜੰਮਦੇ ਨੇ ਪਿਆਰਿਓ। ਆਤਮਾ ਅੱਜ ਇਹ ਮਨੁੱਖਾ ਜਨਮ ਮਿਲਿਆ, ਚੰਗੇ ਕਰਮ ਕਰਾਂਗੇ ਤੇ ਸਦਾ ਵਾਸਤੇ ਪਿਆਰਿਓ ਗੁਰੂ ਸਾਹਿਬ ਦੇ ਚਰਨਾਂ ਚਲੇ ਜਾਵਾਂਗੇ। ਜੇ ਥੋੜ੍ਹੇ ਘੱਟ ਰਹਿ ਗਏ, ਦੁਬਾਰਾ ਫਿਰ ਮਨੁੱਖਾ ਜਨਮ ਮਿਲ ਜਾਣਾ ਹੈ। ਤੇ ਜੇ ਬਹੁਤੇ ਹੀ ਮਾੜੇ ਕਰਮ ਹੋਏ, ਫਿਰ ਇਹ ਕੁੱਤੇ, ਬਿੱਲੀਆਂ, ਇਹ ਸਾਰੇ ਆਪਾਂ ਨੂੰ ਸਰੀਰ ਮਿਲਣੇ ਨੇ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਅਖੀਰਲੀਆਂ ਪੰਕਤੀਆਂ ਵਿੱਚ ਕੀ ਕਹਿ ਰਹੇ ਨੇ? ਦਾਸ ਭਗਵਾਨ ਕੈਸੇ ਕਰੀਏ ਬਖਾਨ ਐਸੋ, ਬ੍ਰਹਮ ਅਪਰਮਾਨ ਦਸੋ ਦਿਸ਼ਾ ਹੀ ਆਬਾਦ ਹੈ। ਪਾਤਸ਼ਾਹ ਕਹਿੰਦੇ ਕਿਤੇ ਖੁਸ਼ੀਆਂ ਕਰ ਰਿਹਾ ਹੈ, ਬ੍ਰਹਮ ਦੇ ਪਸਾਰੇ ਨੂੰ ਕਿੱਥੋਂ ਤੱਕ ਦਸੀਏ, ਬ੍ਰਹਮ ਦੀ ਮਿਣਤੀ ਨਹੀਂ ਹੋ ਸਕਦੀ। ਪਾਤਸ਼ਾਹ ਕਹਿੰਦੇ ਦਸੋ ਦਿਸ਼ਾ ਉਸੇ ਦੀ ਆਬਾਦੀ ਹੈ। ਪਾਤਸ਼ਾਹ ਕਹਿੰਦੇ ਦਸੋ ਦਿਸ਼ਾ, ਹਰ ਪਾਸੇ ਉਹਦੀ ਹੀ ਆਬਾਦੀ ਹੈ, ਉਹ ਅਕਾਲ ਪੁਰਖ ਦਾ ਨਾਮ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਹਰ ਅੰਦਰ ਉਹ ਪਰਮਾਤਮਾ ਹੈ, ਉਹ ਪਰਮਾਤਮਾ ਦਾ ਰੂਪ ਹੈ। ਇਸ ਕਰਕੇ ਭਾਈ ਮੈਂ ਮੇਰੀ ਨੂੰ ਮਿਟਾ ਕੇ ਉਸ ਪਰਮਾਤਮਾ ਦੀ ਬੰਦਗੀ ਕਰੀਏ। ਕਿਉਂਕਿ ਜਦੋਂ ਲੇਖਾ ਜੋਖਾ ਹੋਣਾ ਨਾ ਪਿਆਰਿਆ, ਉਦੋਂ ਬੜੇ ਪਿਆਰ ਨਾਲ ਬਿਠਾ ਕੇ ਪੁੱਛਿਆ ਜਾਣਾ। ਅੱਜ ਕੋਈ ਮਾੜਾ ਕਰਮ ਕਰਾਂਗੇ ਨਾ, ਜਿਵੇਂ ਅੱਜ ਮੈਂ ਇੱਥੇ ਬੈਠ ਕੇ ਕਥਾ ਕਰ ਰਿਹਾ, ਕਥਾ ਰਿਕਾਰਡ ਹੋ ਰਹੀ, YouTube ਤੇ ਪੈ ਜਾਣੀ ਹੈ। ਕੱਲ੍ਹ ਨੂੰ ਮੈਂ ਕਹਾਂ ਭਾਈ ਮੈਂ ਇਹ ਗੱਲ ਨਹੀਂ ਕਹੀ, ਤੇ ਵੀਡੀਓ ਚਲਾ ਦਿੱਤੀ ਜਾਣੀ, ਭਾਈ ਤੂੰ ਇਹ ਗੱਲ ਕਹੀ ਸੀ। ਹੋ ਜਾਂਦਾ ਨਾ ਪਿਆਰਿਓ। ਇਸੇ ਤਰ੍ਹਾਂ ਇਹ ਸੰਸਾਰ ਦੇ ਰੂਪ ਦੇ ਵਿੱਚ ਜਿਹੜਾ ਆਪਾਂ ਕਰਮ ਕਰਨੇ ਆ ਨਾ, ਜਦੋਂ ਲੇਖਾ ਜੋਖਾ ਹੋਣਾ, ਆਪਾਂ ਕਹਿਣਾ ਅਸੀਂ ਇਹ ਕਰਮ ਨਹੀਂ ਕੀਤੇ, ਪਰ ਸਾਰਾ ਰਿਪੀਟ ਕਰਕੇ ਜਦੋਂ ਵਿਖਾਉਣਾ ਨਾ, ਫਿਰ ਬੰਦਾ ਉੱਥੇ ਪਛਤਾਉਂਦਾ ਹੈ ਕਿ ਮਾੜੇ ਕਰਮ ਕਰਕੇ ਮੈਂ ਕੀ ਕਰ ਬੈਠਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਕਰਮ ਕਰ ਕਿ ਜੇ ਕਿਸੇ ਨੂੰ ਹਸਾ ਨਹੀਂ ਸਕਦਾ ਤੇ ਰਵਾਵੀਂ ਵੀ ਨਾ, ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦਾ ਤੇ ਮਾੜਾ ਵੀ ਨਾ ਕਰੀਂ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸਦਾ ਬੰਦਗੀ ਕਰੋ, ਸਿਮਰਨ ਕਰੋ। ਜਿਵੇਂ ਭਾਈ ਕਰਮ ਸਿੰਘ ਦੀ ਅਰਦਾਸ ਸੁਣੀ ਰਾਜਾ ਸਾਹਿਬ ਨੇ, ਅੱਜ ਵੀ ਪਿਆਰੇ ਰਾਜਾ ਸਾਹਿਬ ਇਸੇ ਤਰ੍ਹਾਂ ਸੁਣਦੇ ਨੇ। ਆਓ ਪਿਆਰੇ, ਬੜੇ ਵੱਡੇ ਭਾਗੀ ਹੋ, ਰਾਜਾ ਸਾਹਿਬ ਜੀ ਦੇ ਚਰਨਾਂ 'ਚ ਬੈਠ ਕੇ ਆਪ ਜੀ ਹਾਜ਼ਰੀਆਂ ਲਵਾ ਰਹੇ ਹੋ। ਸਤਿਗੁਰ ਕਿਰਪਾ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਇਹੀ ਅਰਦਾਸ ਹੈ ਰਾਜਾ ਸਾਹਿਬ ਦੇ ਚਰਨਾਂ 'ਚ ਪਾਤਸ਼ਾਹ ਜਿਹੜੀਆਂ ਵੀ ਸੰਗਤਾਂ ਪਹੁੰਚ ਰਹੀਆਂ ਨੇ।
ਸਭ ਦੇ ਪਰਿਵਾਰਾਂ ਦੇ ਬੱਚਿਆਂ ਦੇ ਨਾਮ ਤੁਸੀਂ ਜਾਣਦੇ ਹੋ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ ਪਾਤਸ਼ਾਹ, ਤੁਸੀਂ ਸਭ ਜਾਣਦੇ ਹੋ। ਕਿਰਪਾ ਕਰਨੀ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ ਮਹਾਰਾਜ, ਸਦਾ ਇਸੇ ਤਰ੍ਹਾਂ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਹੁਣ ਵੇਖੋ ਪਿਆਰਿਓ, ਆਪਾਂ ਤਕਰੀਬਨ 25 ਕੁ ਮਿੰਟ, 25-27 ਮਿੰਟ ਤੇ ਆਪਾਂ ਕਥਾ ਆਰੰਭ ਕੀਤੀ ਤੇ ਤਕਰੀਬਨ 45 ਮਿੰਟ ਤੇ ਸਮਾਪਤੀ ਹੋ ਗਈ। ਤਕਰੀਬਨ ਅੱਧੇ ਘੰਟੇ ਤੋਂ ਪਹਿਲਾਂ ਸਮਾਪਤੀ ਹੋ ਜਾਂਦੀ ਹੈ ਪਿਆਰਿਓ। ਪਰ ਫਿਰ ਵੀ ਆਪਣੇ ਕੋਲ ਇੰਨਾ ਸਮਾਂ ਨਹੀਂ ਤੇ ਆਪਾਂ ਫਿਰ ਬਾਅਦ ਵਿੱਚ ਪਛਤਾਉਂਦੇ ਹਾਂ, ਅਰਜ਼ੋਈਆਂ ਕਰਨੇ ਆ। ਫਿਰ ਪਾਤਸ਼ਾਹ ਵੀ ਉਸੇ ਤਰ੍ਹਾਂ ਹੀ ਆਪਣੇ ਸੇਵਕਾਂ ਦੀ ਝੋਲੀ ਭਰਦਾ ਹੈ, ਜਿੰਨਾ ਕੁ ਆਪਾਂ ਭਰੋਸਾ ਰੱਖਨੇ ਆ। ਇਸ ਕਰਕੇ ਆਪਣੇ ਨੇੜੇ ਕਥਾ ਦਾ ਪ੍ਰਵਾਹ ਚੱਲ ਰਿਹਾ ਹੈ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸੁੱਤੀਆਂ ਨੇ, ਉਹਨਾਂ ਨੂੰ ਵੀ ਬੇਨਤੀ ਆ ਪਿਆਰਿਓ ਕਿ ਜਿਹਨੇ ਇੱਥੇ ਆ ਕੇ ਜਪਣਾ ਹੈ, ਜਿਹਨੇ ਆ ਕੇ ਸੰਗਤ ਕਰਨੀ ਹੈ, ਉਹਨੇ ਆਪਣੇ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ ਸਭ ਕੁਝ ਕਰਨਾ ਹੈ। ਇਸ ਕਰਕੇ ਸਾਰੇ ਪਿਆਰਿਓ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਪਹੁੰਚਿਆ ਕਰੋ। ਇਹ ਇੱਕ ਘੜੀ 25 ਮਿੰਟ, 30 ਮਿੰਟ ਦੇ ਬਦਲੇ ਰਾਜਾ ਸਾਹਿਬ ਆਪਾਂ ਨੂੰ ਸੁੱਖ ਵੰਡ ਰਹੇ ਨੇ, ਆਪਾਂ ਨੂੰ ਖੁਸ਼ੀਆਂ ਵੰਡ ਰਹੇ ਨੇ। ਆਓ ਆਪਾਂ ਝੋਲੀਆਂ ਭਰ ਕੇ ਰਾਜਾ ਸਾਹਿਬ ਦੇ ਦਰ ਤੋਂ ਖੁਸ਼ੀਆਂ ਲੈ ਕੇ ਜਾਈਏ। ਸੋ ਬੇਨਤੀ ਹੈ ਪਿਆਰਿਓ, ਸਾਰੀਆਂ ਸੰਗਤਾਂ ਪਹੁੰਚਿਆ ਕਰੋ। ਰਾਜਾ ਸਾਹਿਬ ਕਿਰਪਾ ਕਰਨ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।